ਗੁਣ ਆਉਣਗੇ, ਤੇਰੇ 'ਚ ਉਹਦੇ ਗੁਣ ਆਉਣਗੇ। ਜਿਉਂ ਜਿਉਂ ਪਰਮਾਤਮਾ ਦੀ ਸਿਫਤ ਕਰੋਗੇ, ਪਰਮਾਤਮਾ ਦਾ ਨਾਮ ਜਪੋਗੇ, ਪਰਮਾਤਮਾ ਦੀ ਬਾਣੀ ਗਾਓਗੇ, ਉਹਦੇ ਗੁਣ ਗਾਓਗੇ, ਪਿਆਰਿਓ, ਉਹਦੇ ਗੁਣ ਹਿਰਦੇ 'ਚ ਤੁਹਾਡੇ ਸਮਾਣਗੇ, ਤੁਹਾਡੇ ਅੰਦਰ ਉਹਦੇ ਗੁਣ ਆਉਣਗੇ। ਵੇਖੋ, ਤੁਸੀਂ ਦਇਆ ਵਾਲੇ ਬਣ ਜਾਓ, ਦਇਆ ਹੀ ਦਇਆ ਤੁਹਾਡੇ 'ਚ ਹੋਊਗੀ, ਤੁਸੀਂ ਨਿਰਮਲ ਹੋ ਜਾਓਗੇ, ਨਿਰਵੈਰ ਹੋ ਜਾਓਗੇ, ਨਿਰਭਉ ਹੋ ਜਾਓਗੇ। ਤੁਸੀਂ ਮਿੱਠ ਬੋਲੜੇ ਨਾਲ ਜੁੜ ਜੁੜ ਕੇ, ਮਿੱਠ ਬੋਲੜੇ ਦੇ ਗੁਣ ਗਾ ਗਾ ਕੇ ਤੁਸੀਂ ਵੀ ਮਿਠਾਸ ਵਾਲੇ ਹੋ ਜਾਓਗੇ। ਉਹਦੇ 'ਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੀ ਤੁਹਾਡੇ ਚੋਂ ਵੀ ਚਲੇ ਜਾਣ। ਉਹ 'ਚ ਸਤ, ਸੰਤੋਖ, ਦਇਆ, ਧਰਮ ਸਾਰਾ ਕੁਝ ਉਹ ਤੁਹਾਡੇ 'ਚ ਆ ਜਾਣਾ, ਕਿਉਂਕਿ ਗੁਣ ਉਹਦੇ ਗਾਣੇ ਪਏ ਨਾ। ਉਹਦੇ ਗੁਣ ਗਾਵਾਂਗੇ, ਤੁਹਾਡੇ ਹਿਰਦੇ 'ਚ ਵੀ ਉਹਦੇ ਗੁਣ ਆ ਜਾਣ। ਤੇ ਜੇ ਆਪਾਂ ਪਰਮਾਤਮਾ ਨੂੰ ਛੱਡ ਕੇ ਗੁਣ ਕਬਰਾਂ ਦੇ ਗਾਉਂਦੇ, ਜੇ ਦੇਵੀ ਦੇਵਤਿਆਂ ਦੇ ਕਈ ਗੁਣ ਗਾਈ ਜਾਂਦੇ ਨੇ, ਕਈ ਲੀਡਰਾਂ ਦੇ ਗੁਣ ਗਾਈ ਜਾਂਦੇ, ਕਈ ਬੰਦੇ ਦੇ ਗੁਣ ਗਾਈ ਜਾਂਦੇ ਨੇ, ਤੇ ਸੱਚ ਜਾਣਿਓ ਵੀ ਸਾਰੀ ਉਮਰ ਔਗਣ ਹੀ ਅੰਦਰ ਰਹਿਣਗੇ, ਗੁਣ ਕੋਈ ਨਹੀਂ ਰਿਹਾ। ਮਹਾਰਾਜ ਬਾਣੀ ਚ ਕਹਿੰਦੇ, ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ ਸੱਚਾ ਬੇਪਰਵਾਹ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਲਾਹੋ, ਉਹਦੇ ਗੁਣ ਗਾਓ। ਜਿੰਨੇ ਉਹਦੇ ਗੁਣ ਗਾਓਗੇ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਦੁਖ ਫੈਲ। ਤੁਸੀਂ ਉਹਦੇ ਗੁਣ ਗਾਓਗੇ, ਉਹ ਪਰਮਾਤਮਾ ਵਾਹਿਗੁਰੂ ਦੇ ਗੁਣ ਤੁਹਾਡੇ ਹਿਰਦੇ 'ਚ ਸਮਾ ਜਾਣਗੇ। ਬਾਬਾ ਨਾਨਕ ਜੀ ਪਹਿਲੀ ਪੰਕਤੀ 'ਚ ਕਹਿੰਦੇ ਨੇ, ਬੜਾ ਪਿਆਰਾ ਬਚਨ ਹੈ, ਮੰਗਰ ਮਾਹ ਭਲਾ, ਮੰਗਰ ਦਾ ਮਹੀਨਾ ਚੰਗਾ ਏ, ਤੁਖਾਰੀ ਰਾਗ 'ਚ ਬਚਨ ਏ। ਤੇ ਕੀ ਕਹਿੰਦੇ ਨੇ ਪਿਤਾ ਜੀ ਗਰੀਬ ਨਵਾਜ? ਹਰ ਗੁਣ ਅੰਕ ਸਮਾਵੇ। ਹਰੀ ਦੇ ਗੁਣ ਜੇ ਤੇਰੇ ਹਿਰਦੇ 'ਚ ਸਮਾ ਜਾਣ, ਹਰੀ ਦੇ ਗੁਣ ਤੇਰੇ ਵਿੱਚ ਆ ਜਾਣ, ਤੇ ਫਿਰ ਤੂੰ ਵੀ ਰੱਬ ਵਰਗਾ ਹੋ ਗਿਆ, ਤਾਂ ਤੇਰੇ ਲਈ ਇਹ ਮਹੀਨਾ ਚੰਗਾ ਹੋਵੇਗਾ।
ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਹਚਲ ਭਾਵਈ।
ਸਤਿਗੁਰਾਂ ਨੇ ਅੱਗੇ ਕਿੱਡਾ ਪਿਆਰਾ ਬਚਨ ਕੀਤਾ। ਜਿਹੜੀਆਂ ਗੁਣਵੰਤੀਆਂ ਹੁੰਦੀਆਂ ਨੇ ਨਾ, ਇਹ ਉਹਦੇ ਗੁਣ ਇਕੱਠੇ ਕਰਦੀਆਂ ਨੇ, ਉਹਦੇ ਗੁਣ ਗਾਉਂਦੀਆਂ ਨੇ। ਇਹਨਾਂ ਦੇ ਮਨ ਨੂੰ ਉਹ ਪਿਆਰਾ ਜਿਹੜਾ ਨਿਹਚਲ ਹੈ, ਜਿਹਨੇ ਕਦੀ ਬਿਨਸਣਾ ਨਹੀਂ, ਉਹ ਭਾਵੇ ਉਹ ਚੰਗਾ ਲੱਗਣ ਲੱਗ ਪੈਂਦਾ। ਵੇਖੋ ਕਿੱਡੀ ਪਿਆਰੀ ਪੰਕਤੀ ਕਹੀ। ਜਿਹੜੀ ਗੁਣਵੰਤੀ ਉਹਦੇ ਗੁਣ ਗਾਉਂਦੀ ਹੈ, ਉਹਦੇ ਗੁਣ ਇਕੱਠੇ ਕਰਦੀ ਹੈ ਨਾ, ਉਹਨੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਿਆਰਾ ਲੱਗਣ ਲੱਗ ਪੈਂਦਾ ਹੈ। ਉਹ ਨਿਹਚਲ ਉਹਦੇ ਮਨ ਨੂੰ ਚੰਗਾ ਲੱਗਣ ਲੱਗ ਪੈਂਦਾ। ਇੱਕ ਬਾਤ ਕਵਾਂ, ਰੱਬ ਚੰਗਾ ਲੱਗਣਾ, ਰੱਬ ਪਿਆਰਾ ਲੱਗਣਾ, ਰੱਬ ਸੋਹਣਾ ਲੱਗਣਾ। ਗੁਰੂ ਕੇ ਪਿਆਰਿਓ, ਕਹਿ ਸਕਦੇ ਆ ਰੱਬ ਦਾ ਨਾਮ ਮਿੱਠਾ ਲੱਗਣਾ, ਰੱਬ ਦੀ ਸਿਫਤ ਸਲਾਹ ਚੰਗੀ ਲੱਗਣੀ, ਰੱਬ ਦੇ ਗੁਣ ਚੰਗੇ ਲੱਗਣੇ। ਇੱਥੋਂ ਪਤਾ ਲੱਗਦਾ ਹੈ ਕਿ ਇਸ ਮਨੁੱਖ ਦੇ ਵਿੱਚੋਂ ਹਉਮੈ ਖਤਮ ਹੋ ਗਈ, ਇਹ ਚੋਂ ਹੰਕਾਰ ਖਤਮ ਹੁੰਦਾ ਹੈ, ਉਹ ਮਹਾਨ ਨਜ਼ਰ ਆਉਂਦਾ ਹੈ, ਆਪਣੇ ਆਪ ਨੂੰ ਤੁੱਛ ਸਮਝਦਾ ਹੈ। ਉਹ ਬਹੁਤ ਵੱਡਾ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਅੱਗੇ ਕਹਿੰਦਾ ਸੀ ਮੈਂ ਸਭ ਕੁਝ, ਮੈਂ ਸਭ ਕੁਝ। ਜਦੋਂ ਮੈਂ ਕਹਾਂਗਾ ਮੈਂ ਸਭ ਕੁਝ, ਮੈਨੂੰ ਰੱਬ ਕਿੱਥੋਂ ਚੰਗਾ ਲੱਗਣਾ? ਹਰਨਾਕਸ਼ ਨੂੰ ਰੱਬ ਚੰਗਾ ਲੱਗਦਾ ਸੀ? ਲੱਗਦਾ ਸੀ? ਉਹ ਤੇ ਦੁਨੀਆ ਨੂੰ ਕਹਿੰਦਾ ਸੀ ਮੇਰਾ ਨਾਮ ਜਪੋ, ਆਪਣੇ ਪੁੱਤਰ ਨੂੰ ਵੀ ਕਹਿੰਦਾ ਸੀ ਮੇਰਾ ਨਾਮ ਜਪੋ। ਪੁੱਤਰ ਕਹਿੰਦਾ ਮੈਂ ਪਰਮਾਤਮਾ ਦਾ ਨਾਮ ਜਪਣਾ ਹੈ, ਅਕਾਲ ਪੁਰਖ ਦਾ ਨਾਮ ਜਪਣਾ ਹੈ। ਉਹਨੂੰ ਅਕਾਲ ਪੁਰਖ ਚੰਗਾ ਲੱਗਦਾ ਹੈ, ਉਹਨੂੰ ਅਕਾਲ ਪੁਰਖ ਚੰਗਾ ਲੱਗਦਾ। ਆਪਣਾ ਪਿਓ ਚੰਗਾ ਨਹੀਂ ਲੱਗਦਾ, ਆਪਣੇ ਪਿਓ ਦਾ ਨਾਮ ਚੰਗਾ ਨਹੀਂ ਲੱਗਦਾ। ਕਹਿੰਦਾ ਤੂੰ ਜੋ ਮਰਜ਼ੀ ਕਰ ਲੈ, ਤੂੰ ਮਾਰ ਛੱਡ ਭਾਵੇਂ ਮੈਨੂੰ, ਮੈਨੂੰ ਪਰਮਾਤਮਾ ਚੰਗਾ ਲੱਗਦਾ। ਕਿਉਂਕਿ ਗੁਣਵੰਤੀਆਂ ਜਿਹੜੀਆਂ ਨੇ, ਉਹ ਗੁਣ ਗਾਉਂਦੀਆਂ ਨੇ, ਗੁਣ ਇਕੱਠੇ ਕਰਦੀਆਂ ਨੇ, ਉਹਨੂੰ ਰੱਬ ਚੰਗਾ ਲੱਗਦਾ ਹੈ, ਪਰਮਾਤਮਾ ਭਾਉਂਦਾ ਹੈ। ਸਤਿਗੁਰਾਂ ਨੇ ਬਾਣੀ 'ਚ ਇੱਕ ਬਚਨ ਕੀਤਾ ਬੜਾ ਪਿਆਰਾ, ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੋਭਾਇਆ, ਸੁਤ ਕੰਚਨ ਸੋ ਹੇਤ ਬਤਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਸਾਰਿਆਂ ਉੱਤੇ ਮਾਇਆ ਦਾ ਮੋਹ ਛਾਇਆ। ਹਰ ਇੱਕ ਨੂੰ ਆਪਣੇ ਪੁੱਤਰ ਪਿਆਰੇ ਲੱਗਦੇ ਨੇ, ਇਸਤਰੀ ਪਿਆਰੀ ਲੱਗਦੀ ਜਾਂ ਪਤੀ ਪਿਆਰਾ ਲੱਗਦਾ ਹੈ ਬਸ, ਜਾਂ ਸੋਨਾ ਪਿਆਰਾ ਲੱਗਦਾ, ਪੈਸਾ ਪਿਆਰਾ ਲੱਗਦਾ ਹੈ, ਗੱਡੀਆਂ ਚੰਗੀਆਂ, ਇਹ ਪਿਆਰਾ ਲੱਗਦਾ ਹੈ। ਮਹਾਰਾਜ ਕਹਿੰਦੇ ਰੱਬ ਤੇ ਪਰਾਇਆ ਸਾਰਿਆਂ ਲਈ। ਕੋਈ ਵਿਰਲਾ ਏ ਜਿਹਨੂੰ ਰੱਬ ਸੋਹਣਾ ਲੱਗਣ ਲੱਗ ਪਏ। ਆਪਾਂ ਨੂੰ ਧੀਆਂ ਪੁੱਤਰ ਚੰਗੇ ਲੱਗਦੇ, ਇਸਤਰੀ ਚੰਗੀ ਲੱਗਦੀ, ਪਤੀ ਚੰਗਾ ਲੱਗਦਾ, ਪੈਸਾ। ਮਹਾਰਾਜ ਸੁਤ ਕੰਚਨ ਸੋ ਹੇਤ ਬਤਾਇਆ। ਸੁਤ ਕਹਿੰਦੇ ਪੁੱਤਰ, ਕੰਚਨ ਕਹਿੰਦੇ ਸੋਨਾ। ਸਾਡਾ ਹੇਤ ਪਿਆਰ ਉਹਦੇ ਨਾਲ ਵੱਧਦਾ ਹੈ। ਸਭ ਕੁਝ ਆਪਣਾ ਇੱਕ ਰਾਮ ਪਰਾਇਆ ਸੀ, ਕਹਿੰਦੇ ਸਾਰਾ ਕੁਝ ਮੇਰਾ ਹੈ। ਸਾਨੂੰ ਚੰਗੇ ਲੱਗਦੇ, ਰਾਮ ਪਰਾਇਆ, ਰੱਬ ਪਿਆਰਾ ਹੀ ਨਹੀਂ ਲੱਗਦਾ। ਪਰ ਪਿਆਰਾ ਕਿਉਂ ਨਹੀਂ ਲੱਗਦਾ? ਅੰਦਰ ਔਗਣ ਭਰੇ, ਅੰਦਰ ਹਉਮੈ ਭਰੀ, ਅੰਦਰ ਹੰਕਾਰ ਭਰਿਆ, ਅੰਦਰ ਗੁਣ ਕੋਈ ਨਹੀਂ ਰੱਬ ਦੇ। ਜਿਹੜੀਆਂ ਗੁਣਵੰਤੀਆਂ ਨੇ, ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਨਾਲ ਜੁੜੀਆਂ ਨੇ। ਤੇ ਦੇਖੋ, ਧਿਆਨ ਨਾਲ ਗੱਲ ਸੁਣੋ। ਮੰਝ ਜੀ ਨੂੰ ਜਦੋਂ ਖੂਹ ਚੋਂ ਕੱਢਿਆ ਮਹਾਰਾਜ ਜੀ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਮੰਝ ਖੂਹ ਚੋਂ ਬਾਹਰ ਆਇਆ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗਲ ਨਾਲ ਲਾਇਆ, ਬਚਨ ਕੀਤੇ ਜੋ ਅੱਜ ਤੱਕ ਇਤਿਹਾਸ ਦੇ ਵਿੱਚ ਚੱਲਦੇ ਨੇ। ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ।
ਮੰਝ ਗੁਰੂ ਨੂੰ ਪਿਆਰਾ ਲੱਗਦਾ ਹੈ ਤੇ ਗੁਰੂ ਜਿਹੜਾ ਮੰਝ ਨੂੰ ਪਿਆਰਾ ਲੱਗਦਾ ਹੈ। ਵਾਹਿਗੁਰੂ। ਮੰਝ ਗੁਰੂ ਨੂੰ ਪਿਆਰਾ ਲੱਗਦਾ ਹੈ ਤੇ ਗੁਰੂ ਮੰਝ ਨੂੰ ਪਿਆਰਾ ਲੱਗਦਾ ਹੈ। ਮੰਝ ਗੁਰੂ ਕਾ ਮੋਹਿ ਤਾਂ ਜਗ ਲੰਘਣਹਾਰਾ। ਸੱਚ ਜਾਣਿਓ, ਜਦੋਂ ਤੁਸੀਂ ਉਹਦੇ ਗੁਣ ਇਕੱਠੇ ਕਰਦੇ ਹੋ, ਉਹੀ ਮੰਝ ਹੈ ਜਿਹਨੂੰ ਪਹਿਲਾਂ ਰੱਬ ਚੰਗਾ ਨਹੀਂ ਸੀ ਲੱਗਦਾ। ਉਹ ਪਾਕਿਸਤਾਨ 'ਚ ਅੱਜ ਇਹਨਾਂ ਦਾ ਹੈੱਡਕੁਆਟਰ ਹੈ। ਮੈਂ ਇਹਨਾਂ ਦਾ ਪੀਰਾਂ ਦਾ ਪੜ੍ਹਿਆ, ਜਿਹੜੇ ਸੁਲਤਾਨੀਏ ਨੇ, ਜਿਹੜੇ ਹਰੀਆਂ ਚਾਦਰਾਂ ਚੜ੍ਹਾਉਂਦੇ ਨੇ, ਕਬਰਾਂ ਬਣਾਈਆਂ ਨੇ, ਇਹਨਾਂ ਦਾ ਪਾਕਿਸਤਾਨ ਦੇ ਵਿੱਚ ਮੁੱਖ ਕੇਂਦਰ, ਜਿੱਥੇ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਜਿੱਥੋਂ ਇਹ ਮੰਝ ਉੱਥੇ ਜਾਂਦਾ ਸੀ ਹੁਸ਼ਿਆਰਪੁਰ ਦਾ, ਇਹ ਪੰਜਾਬ ਦੇ ਦੁਆਬੇ ਦਾ ਇੰਚਾਰਜ ਸੀ। ਇਹ ਸੰਗਤਾਂ ਨੂੰ ਲੈ ਕੇ ਉੱਥੇ ਜਾਂਦਾ ਸੀ, ਕਿੰਨੇ ਸਾਲ ਜਾਂਦਾ ਰਿਹਾ ਉੱਥੇ ਕਬਰਾਂ ਤੇ। ਇਹਨੂੰ ਰੱਬ ਨਹੀਂ ਸੀ ਚੰਗਾ ਲੱਗਦਾ, ਕਿਉਂਕਿ ਅੰਦਰ ਔਗਣ ਭਰੇ ਸੀ, ਨਾ ਕਦੀ ਰੱਬ ਦੀ ਸਿਫਤ ਕੀਤੀ ਸੀ, ਨਾ ਕਦੀ ਰੱਬ ਦੇ ਗੁਣ ਇਕੱਠੇ ਕੀਤੇ। ਰੱਬ ਕਿੱਥੋਂ ਚੰਗਾ ਲੱਗਣਾ? ਅੱਜ ਉਹੀ ਮੰਝ ਏ ਜਿਹੜਾ ਗੁਰੂ ਅਰਜਨ ਦੇਵ ਜੀ ਕੋਲ ਆ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਕੋਲ ਆ ਕੇ ਉਹਦੇ ਗੁਣ ਗਾਉਂਦਾ ਪਿਆ, ਰੱਬ ਦੀ ਸਿਫਤ ਸਲਾਹ ਕਰਦਾ ਵਾ, ਰੱਬ ਦੇ ਗੁਣ ਇਕੱਠੇ ਹੋ ਗਏ, ਅੱਜ ਉਹਨੂੰ ਰੱਬ ਚੰਗਾ ਲੱਗਦਾ। ਅੱਜ ਤੇ ਨਹੀਂ ਉਹ ਕਹਿੰਦਾ ਮੈਂ ਉੱਥੇ ਜਾਣਾ, ਅੱਜ ਉਹ ਕਹਿੰਦਾ ਪਰਮਾਤਮਾ ਚੰਗਾ ਲੱਗਦਾ। ਜਿਹਨੂੰ ਪਰਮਾਤਮਾ ਚੰਗਾ ਲੱਗਦਾ ਹੈ, ਵਾਹਿਗੁਰੂ ਚੰਗਾ ਲੱਗਣ ਲੱਗ ਪਿਆ, ਪਰਮਾਤਮਾ ਪਿਆਰਾ ਲੱਗਦਾ, ਇਹ ਗੁਣ ਗਾਉਂਦਾ ਉਹਦੇ, ਇਹ ਉਹਦੇ ਗੁਣ ਇਕੱਠੇ ਕਰਦਾ ਹੈ, ਇਹ ਉਹਦੇ ਹੁਕਮ 'ਚ ਚੱਲਦਾ ਹੈ, ਇਹ ਉਹਦੇ ਡਰ 'ਚ ਚੱਲਦਾ ਹੈ, ਇਹ ਰੱਬ ਨੂੰ ਨੇੜੇ ਸਮਝਦਾ ਹੈ, ਰੱਬ ਨੂੰ ਪਿਆਰਾ ਲੱਗਦਾ ਹੈ, ਰੱਬ ਤਾਂ ਇਹਨੂੰ ਪਿਆਰਾ ਲੱਗਣ ਲੱਗ ਪਿਆ। ਰੱਬ ਇਹ ਪਿਆਰ ਵਾਲਿਓ, ਇਹ ਹਰੀ ਦਾ ਪਿਆਰਾ ਜੀ, ਇਹ ਰੱਬ ਦਾ ਪਿਆਰਾ, ਤਾਂ ਇਹਨੂੰ ਰੱਬ ਪਿਆਰਾ ਲੱਗਦਾ ਜੀ। ਜੇ ਮੈਂ ਰੱਬ ਨੂੰ ਪਿਆਰਾ ਲੱਗਾਂਗਾ, ਰੱਬ ਮੈਨੂੰ ਕਿੱਦਾਂ ਪਿਆਰਾ ਲੱਗੇਗਾ ਜੀ? ਪਹਿਲਾਂ ਅਸੀਂ ਰੱਬ ਨੂੰ ਪਿਆਰੇ ਲੱਗਾਂਗੇ, ਫਿਰ ਰੱਬ ਸਾਨੂੰ ਪਿਆਰਾ ਲੱਗਦਾ। ਰੱਬ ਨੂੰ ਮੈਂ ਚੰਗਾ ਲੱਗ ਗਿਆ, ਰੱਬ ਮੈਨੂੰ ਅੰਮ੍ਰਿਤ ਵੇਲੇ ਉਠਾਣਾ ਸ਼ੁਰੂ ਹੋ ਗਿਆ, ਰੱਬ ਮੈਨੂੰ ਗੁਣ ਦੇਣੇ ਸ਼ੁਰੂ ਹੋ ਗਿਆ, ਰੱਬ ਮੈਨੂੰ ਮਾੜੇ ਪਾਸੇ ਤੋਂ ਛੁਡਾਣਾ ਸ਼ੁਰੂ ਹੋ ਗਿਆ, ਰੱਬ ਮੇਰੇ ਚੋਂ ਔਗਣ ਮਿਟਾਣੇ ਸ਼ੁਰੂ ਹੋ ਗਿਆ। ਮੈਂ ਰੱਬ ਨੂੰ ਚੰਗਾ ਲੱਗਾ। ਕਿਉਂ? ਮਹਾਰਾਜ ਬਾਣੀ ਚ ਕੀ ਹੈ? ਕਹਿੰਦੇ ਮੈਨੂੰ ਆਪ ਨਹੀਂ ਪਤਾ ਮੈਂ ਠਾਕੁਰ ਨੂੰ ਕਿਵੇਂ ਭਾ ਗਈ, ਠਾਕੁਰ ਨੂੰ ਕਿਵੇਂ ਚੰਗੀ ਲੱਗ ਗਈ। ਬਾਂਹ ਪਕੜ ਠਾਕੁਰ ਹੋ ਘਿੱਧੀ, ਬਾਂਹ ਪਕੜ ਕੇ ਠਾਕੁਰ ਨੇ ਮਾਇਆ ਦੇ ਚਿੱਕੜ ਚੋਂ ਕੱਢ ਲਿਆ। ਮੇਰੇ ਚ ਤੇ ਕੋਈ ਗੁਣ ਹੀ ਨਹੀਂ ਸੀ, ਪਤਾ ਨਹੀਂ ਰੱਬ ਨੇ ਕਿਵੇਂ ਮੇਰੀ ਬਾਂਹ ਫੜੀ, ਆਪਣੇ ਕੋਲ ਸੱਦ ਲਿਆ, ਸੱਦ ਲਿਆ। ਆ ਵੇਖ ਲਓ, ਇੰਨੀ ਦੁਨੀਆ ਵਿੱਚੋਂ ਪਤਾ ਨਹੀਂ ਕਿੰਨੇ ਥੋੜ੍ਹੇ ਜਿਹੇ, ਜਗ ਮੇ ਉੱਤਮ ਕਾਢੀਏ ਵਿਰਲੇ ਕੇਈ, ਉੱਤਮ ਉਹਨੇ ਵਿਰਲੇ ਕੱਢ ਲੈਣੇ ਨੇ, ਉਹਨਾਂ ਨੂੰ ਕੱਢ ਕੇ ਉਹਨੇ ਬਾਣੀ ਨਾਲ ਜੋੜ ਦੇਣਾ, ਨਾਮ ਨਾਲ ਜੋੜ ਦੇਣਾ, ਚੰਗੇ ਗੁਣਾਂ 'ਚ ਜੋੜ ਦੇਣਾ, ਔਗਣਾਂ ਤੋਂ ਬਚਾ ਲੈਣਾ। ਜਦੋਂ ਉਹਨਾਂ ਦੇ ਵਿੱਚ ਆਪਣਾ ਪਿਆਰ ਭਰ ਦੇਣਾ ਤੇ ਉਹਨੂੰ ਰੱਬ ਚੰਗਾ ਲੱਗਦਾ ਹੈ।
ਮਾਲਕ ਚੰਗਾ ਲੱਗਦਾ। ਤੇ ਜਿਹਨੂੰ ਮਾਲਕ ਚੰਗਾ ਲੱਗਣ ਲੱਗ ਪਿਆ ਨਾ, ਸਭ ਕੁਝ ਕੁਰਬਾਨ ਕਰ ਦੇਗਾ। ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ, ਮਹਾਰਾਜ ਫਕੀਰ ਕਿਹਨੂੰ ਕਹਿੰਦੇ ਨੇ? ਮਹਾਰਾਜ ਕਹਿੰਦੇ, ਜਿਹੜਾ ਇੱਕ ਇੱਕ ਟੀਚੇ ਦੇ ਵਾਸਤੇ, ਇੱਕ ਪਰਮਾਤਮਾ ਦੇ ਵਾਸਤੇ ਆਪਣਾ ਸਭ ਕੁਝ ਕੁਰਬਾਨ ਕਰ ਦੇਵੇ, ਉਹਨੂੰ ਮਹਾਰਾਜ ਕਹਿੰਦੇ ਫਕੀਰ ਕਹਿੰਦੇ ਨੇ। ਰੱਬ ਇੰਨਾ ਚੰਗਾ ਲੱਗਣ ਲੱਗ ਪੈਂਦਾ ਹੈ, ਆਪਣੇ ਆਪ ਨੂੰ ਸਰਮਦ ਵਰਗੇ ਨੇ ਸ਼ਹੀਦ ਕਰਵਾ ਲਏ, ਕਰਵਾ ਲਏ। ਰੱਬ ਚੰਗਾ ਲੱਗਣ ਲੱਗ ਪਿਆ, ਰੱਬ ਪਿਆਰਾ ਲੱਗਣ ਲੱਗ ਪਿਆ, ਆਪਣੇ ਆਪ ਨੂੰ ਆਰਿਆਂ ਨਾਲ ਚਿਰਾ ਗਏ, ਚਿਰਾ ਗਏ ਜੀ, ਬੰਦ ਬੰਦ ਕਟਵਾ ਗਏ ਜੀ, ਖੋਪਰੀਆਂ ਲੁਹਾ ਗਏ ਜੀ। ਗੁਰੂ ਕੇ ਪਿਆਰ, ਪਰਮਾਤਮਾ ਚੰਗਾ ਲੱਗਦਾ, ਮਾਲਕ ਚੰਗਾ ਲੱਗਦਾ, ਵਾਹਿਗੁਰੂ ਚੰਗਾ ਲੱਗਦਾ। ਕਿਉਂ? ਉਹਦੇ ਗੁਣ ਗਾ ਗਾ ਕੇ ਉਹਦੇ ਗੁਣ ਅੰਦਰ ਆ ਜਾਂਦੇ ਨੇ, ਉਹਦਾ ਪਿਆਰ ਅੰਦਰ ਆ ਜਾਂਦਾ ਹੈ, ਉਹਦੀ ਸ਼ਰਧਾ ਆ ਜਾਂਦੀ, ਉਹਦਾ ਡਰ ਅੰਦਰ ਆ ਜਾਂਦਾ ਹੈ। ਉਹਦੇ ਤੋਂ ਬਿਨਾਂ ਸਾਰਾ ਕੁਝ ਲੱਗਦਾ ਵੀ ਹੈ ਹੀ ਕੁਛ ਨਹੀਂ, ਉਹ ਹੀ ਸਭ ਕੁਛ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ, ਗੁਣਵੰਤੀ ਗੁਣ ਰਵੈ ਮੈਂ ਪਿਰ, ਮੈਂ ਪਿਰ, ਮੈਨੂੰ ਪਤੀ ਨਿਹਚਲ ਭਾਵੇ। ਨਿਹਚਲ ਮਤਲਬ ਜਿਹੜਾ ਸੰਸਾਰ 'ਚ ਬਿਨਸਣਾ ਨਹੀਂ, ਜਿਹੜਾ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਭਾਵੇ, ਉਹ ਮੈਨੂੰ ਚੰਗਾ ਲੱਗਦਾ ਹੈ।
ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸੁਭਾਇਆ।
ਮਹਾਰਾਜ ਨੇ ਕਿੰਨੀ ਵਡਿਆਈ ਕੀਤੀ ਉਹਦੀ। ਮੇਰਾ ਜਿਹੜਾ ਪਤੀ ਹੈ ਨਾ, ਜਿਹੜਾ ਮੈਨੂੰ ਚੰਗਾ ਲੱਗਦਾ ਹੈ, ਉਹ ਕੀ ਹੈ? ਪਹਿਲਾ ਗੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਦਾਤੇ ਨੇ, ਨਿਹਚਲ। ਨਿਹਚਲ, ਨਿਹਚਲ ਦਾ ਮਤਲਬ ਜਿਹਨੇ ਬਿਨਸਣਾ ਕਦੀ ਨਹੀਂ, ਕਦੀ ਨਹੀਂ ਬਿਨਸਣਾ। ਅੱਜ ਵੀ ਹੈ, ਅੱਗੋਂ ਵੀ ਰਹੇਗਾ। ਮਹਾਰਾਜ ਕਿਹਾ, ਸਾਰਾ ਸੰਸਾਰ ਝੂਠਾ, ਕੂੜਾ, ਇੱਕ ਪਰਮਾਤਮਾ ਸੱਚ। ਦੂਜੀ ਗੱਲ ਕਹੀ, ਨਿਹਚਲ ਚਤੁਰ ਸੁਜਾਨ, ਉਹ ਸਿਆਣਾ ਬਹੁਤ ਹੈ, ਉਹ ਅਕਲ ਵਾਲਾ ਬਹੁਤ ਹੈ, ਉਹ ਦਿਲਾਂ ਦੀਆਂ ਜਾਣਦਾ ਹੈ, ਉਹਦੇ ਕੋਲ ਬੁੱਧੀ, ਬੁੱਧੀ, ਉਹਦੇ ਕੋਲ ਦਿਮਾਗ ਹੈ, ਸਾਰੀ ਬੁੱਧੀ ਉਹਦੇ ਕੋਲੋਂ ਆ ਰਹੀ ਹੈ। ਜਿੰਨੀ ਦੁਨੀਆ 'ਚ ਬੁੱਧੀ ਹੈ, ਇਹ ਸਾਰੀ ਬੁੱਧੀ ਉੱਥੋਂ ਆਉਂਦੀ ਪਈ, ਹੋਰ ਕਿੱਥੋਂ ਆਉਂਦੀ? ਉੱਥੋਂ ਆ। ਉਹ ਬਿਨਸਦਾ ਨਹੀਂ, ਉਹ ਚਤੁਰ ਸੁਜਾਨ, ਉਹ ਅਕਲ ਵਾਲਾ ਏ, ਬੁੱਧੀ ਵਾਲਾ ਏ, ਸਿਆਣਾ ਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਵਿਧਾਤਾ, ਉਹ ਸਾਡੀ ਕਿਸਮਤ ਲਿਖਣ ਵਾਲਾ, ਪ੍ਰਾਲਬਧ ਲਿਖਣ ਵਾਲਾ, ਸਾਡੇ ਕਰਮਾਂ ਦਾ ਹਿਸਾਬ ਕਿਤਾਬ ਉਹ ਹੀ ਤੇ ਲਿਖਦਾ ਹੈ, ਉਹ ਹੀ ਤੇ ਲਿਖ। ਕਹਿੰਦੇ ਨੇ ਜੇ ਆਪਣੇ ਕਰਮ ਪਿੱਛੇ ਦੇ ਭੋਗਦੇ ਪਏ ਆ, ਪਿਛਲੇ ਜੋ ਜਿਹੜੇ ਪਰਮਾਤਮਾ ਨੇ ਜੋ ਲਿਖਿਆ ਹੈ, ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਇਹ ਉਹਦੇ ਹੱਥ 'ਚ ਕਲਮ ਹੈ, ਉਹ ਸਾਡੇ ਮਸਤਕ ਤੇ ਲੇਖ ਲਿਖਦਾ। ਵਿਧਾਤਾ ਉਹ ਹੈ, ਵਿਧਾਤਾ, ਵਿਧ ਲਿਖਣ ਵਾਲਾ, ਕਿਸਮਤ ਲਿਖਣ ਵਾਲਾ, ਸਾਡਾ ਸਾਰਾ ਹਿਸਾਬ ਕਿਤਾਬ ਲਿਖਣ ਵਾਲਾ ਉਹ ਹੈ। ਫਿਰ ਗਲਤ ਨਹੀਂ, ਠੀਕ ਲਿਖੇਗਾ, ਸੋਹਣਾ ਲਿਖੇਗਾ, ਪਿਆਰਾ ਲਿਖੇਗਾ, ਕਿਸੇ ਨਾਲ ਰਿਆਇਤ ਨਹੀਂ ਕਰਦਾ, ਸਭ ਉਹਨੂੰ ਇੱਕੋ ਜਿਹੇ ਨੇ। ਮਹਾਰਾਜ ਉਹਦੇ ਗੁਣ ਲਿਖਦੇ ਪਏ ਨੇ, ਨਿਹਚਲ ਚਤਰ ਸੁਜਾਨ ਵਿਧਾਤਾ ਚੰਚਲ ਜਗਤ ਸਬਾਇਆ। ਚੰਚਲ ਚੱਲਣ ਵਾਲਾ, ਜਗਤ ਸੰਸਾਰ, ਸਬਾਇਆ ਸਾਰਾ, ਸਾਰਾ ਸੰਸਾਰ ਖਤਮ ਹੋਣ ਵਾਲਾ, ਮੇਰਾ ਪਤੀ ਸਦਾ ਰਹਿਣ ਵਾਲਾ। ਫਿਰ ਜਿਹੜੇ ਚੱਲਣ ਵਾਲੇ ਨੇ, ਇਹਨਾਂ ਨਾਲ ਦੋਸਤੀ ਕਰੀਏ ਕਿ ਰਹਿਣ ਵਾਲੇ ਨਾਲ ਦੋਸਤੀ ਕਰੀਏ? ਕਿਸ ਨਾਲ ਕੀਚੇ ਦੋਸਤੀ, ਸਭ ਜੱਗ ਚੱਲਣ ਹਾਰ। ਕਿਹਦੇ ਨਾਲ ਦੋਸਤੀ ਕਰਦਾ ਪਿਆ? ਸਾਰਾ ਸੰਸਾਰ ਤੇ ਚਲੇ ਜਾਣਾ। ਅੱਜ ਜਿਹਨਾਂ ਦੋਸਤੀ ਪਾਈ, ਸਵੇਰੇ ਖਬਰ ਆ ਜੇ ਕਿਤੇ ਜੋ, ਓਹੋ, ਮੇਰਾ ਦੋਸਤ ਚਲਾ ਗਿਆ, ਮੇਰੇ ਦੋਸਤ ਦਾ ਸੰਸਕਾਰ ਹੈ। ਦੋਸਤ ਉਹਨੂੰ ਬਣਾ। ਮਹਾਰਾਜ ਕਹਿੰਦੇ ਨਿਹਚਲ, ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਜਿਹਨੇ ਕਦੀ ਬਿਨਸਣਾ ਹੀ ਨਹੀਂ ਹੈ, ਜੋ ਸਦਾ ਹੈ, ਤੇ ਤੂੰ ਵੀ ਉਹਦੇ ਨਾਲ ਜੁੜ ਕੇ ਨਿਹਚਲ ਹੋ ਜਾਏਗਾ, ਤੂੰ ਵੀ ਉਹਦੇ ਨਾਲ ਜੁੜ ਕੇ ਉਹਦੇ ਵਰਗਾ ਹੀ ਹੋ ਜਾਏਗਾ, ਤੂੰ ਵੀ ਮੁੜ ਕੇ ਬਿਨਸੇਗਾ। ਸਵੇਰੇ ਪੜ੍ਹਦੇ ਸੀ ਆਪਾਂ, ਅਖੀਰਲੀ ਪੰਕਤੀ ਆਈ ਸੀ ਮਹਾਰਾਜ ਦੀ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਉਹ ਮੱਘਰ ਦੇ ਮਹੀਨੇ 'ਚ ਸੋਹਣੀਆਂ ਪਿਆਰੀਆਂ, ਉਹ ਮੁੜ ਕੇ ਜਨਮਦੀਆਂ ਨਹੀਂ, ਉਹਨਾਂ ਨੇ ਮੁੜ ਕੇ ਜਨਮ ਹੀ ਨਹੀਂ ਲੈਣਾ। ਕਿਉਂ ਜਨਮ ਨਹੀਂ ਲੈਣਾ? ਉਹ ਨਿਹਚਲ ਨਾਲ ਜੁੜ ਗਈਆਂ। ਜਿਹੜੀ ਦੁਨੀਆ ਕੂੜ ਨਾਲ ਜੁੜੀ ਏ, ਇਹ ਮੁੜ ਕੇ ਜੰਮਣ ਮਰਨਗੇ, ਦੁਬਾਰਾ ਆਉਣ ਜਾਣਗੇ। ਅਸੀਂ ਪਿਆਰ ਪਾਉਂਦੇ ਹਾਂ ਉਹਨਾਂ ਨਾਲ ਜਿਹੜਾ ਬਿਨਸ ਜਾਣਾ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਪਿਆਰ ਉਹਦੇ ਨਾਲ ਪਾ ਜੋ ਨਿਹਚਲ ਹੈ, ਜੋ ਕਦੀ ਬਿਨਸੇਗਾ ਹੀ ਨਹੀਂ, ਜੋ ਕਦੀ ਖਤਮ ਹੀ ਨਹੀਂ ਹੋਣਾ, ਜੋ ਅੱਜ ਵੀ ਹੈ, ਜਿਹਦੀ ਖਬਰ ਹੀ ਨਹੀਂ ਕਦੀ ਆਉਣੀ, ਕਦੀ ਖਬਰ ਨਹੀਂ ਹੋਣੀ। ਗੁਰ ਕੇ ਤੇ ਤੂੰ ਜੁੜ ਜਾਏਗਾ ਨਾ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਤੂੰ ਵੀ ਉਹਦੇ ਕੋਲ ਹੋ ਜਾਏਗਾ, ਤੂੰ ਵੀ ਉਹਦੇ ਵਰਗਾ ਹੋ ਜਾਏਗਾ। ਇਸ ਲਈ ਪਿਆਰਿਓ, ਸਾਰਾ ਸੰਸਾਰ ਬਿਨਸ ਜਾਣ ਵਾਲਾ, ਸਭਨਾ ਮਰਨਾ ਆਇਆ, ਵੇਛੋੜਾ ਸਭਨਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ। ਪਿਤਾ ਜੀ ਨਾਲ ਦੋਸਤੀ ਪਾਓ, ਪਿਤਾ ਜੀ ਨਾਲ ਮਿੱਤਰਤਾ ਪਾਓ, ਪਿਤਾ ਜੀ ਨਾਲ ਪਿਆਰ ਪਾਓ, ਉਹ ਵਾਹਿਗੁਰੂ ਅਕਾਲ ਪੁਰਖ ਨਾਲ, ਜਿਹਨੇ ਕਦੀ ਬਿਨਸਣਾ ਨਹੀਂ ਹੈ ਜੀ।
ਗਿਆਨ ਧਿਆਨ ਗੁਣ ਅੰਕ ਸਮਾਨੇ, ਪ੍ਰਭ ਪਾਨੇ ਤਾ ਪਾਇਆ।
ਮਹਾਰਾਜ ਕਿੱਡਾ ਪਿਆਰਾ ਬਚਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਉਹਦੇ ਅੰਦਰ ਗਿਆਨ ਵੀ ਆ ਜਾਂਦਾ ਹੈ, ਉਹਦੇ ਅੰਦਰ ਧਿਆਨ ਵੀ ਆ ਜਾਂਦਾ ਹੈ। ਇੱਕ ਅਰਜ਼ ਕਰਾਂ, ਪਹਿਲਾਂ ਧਿਆਨ ਆਉਂਦਾ ਹੈ, ਫਿਰ ਗਿਆਨ ਆਉਂਦਾ ਹੈ, ਫਿਰ ਗਿਆਨ। ਪਹਿਲਾਂ ਧਿਆਨ ਆਉਂਦਾ, ਪਹਿਲਾਂ ਧਿਆਨ ਜੋੜਨਾ। ਧਿਆਨ, ਤੁਸੀਂ ਗੱਡੀ ਲਈ ਨਵੀਂ ਨਵੀਂ, ਤੇ ਕੀ ਕਰਦੇ ਹੋ? ਪਹਿਲਾਂ ਧਿਆਨ ਨਾਲ ਕਹਿੰਦੇ ਚਲਾਈਂ, ਧਿਆਨ ਨਾਲ ਚਲਾਈਂ, ਧਿਆਨ। ਅਸੀਂ ਬੜੇ ਧਿਆਨ ਨਾਲ ਗੱਡੀ ਚਲਾਉਂਦੇ ਹਾਂ। ਉਹੀ ਗੱਡੀ ਚਲਾਉਣ ਵਾਲਾ ਹੁਣ ਹਾਈਵੇ ਤੇ ਗੱਡੀ ਚਲਾਉਂਦਾ, ਗੱਡੀ ਚਲਾਉਂਦਿਆਂ ਹੱਥ ਵੀ ਛੱਡ ਦਿੰਦਾ, ਗੱਲਾਂ ਵੀ ਕਰ ਲੈਂਦਾ, ਮੋਬਾਈਲ ਵੀ ਸੁਣ ਲੈਂਦਾ, ਚਾਹ ਪਾਣੀ ਕੋਈ ਪੀਣਾ ਉਹ ਵੀ ਪੀ ਲੈਂਦਾ। ਕਿਉਂ? ਹੁਣ ਗਿਆਨ ਆ ਗਿਆ, ਗੱਡੀ ਦਾ ਗਿਆਨ ਹੋ ਗਿਆ, ਗੱਡੀ ਬੈਲੈਂਸ ਕਿੱਦਾਂ ਰੱਖਣੀ। ਪਰਮਾਤਮਾ ਨਾਲ ਜਦੋਂ ਧਿਆਨ ਜੋੜਦੇ ਹੋ ਵਾਹਿਗੁਰੂ ਜੀ ਦੇ ਨਾਲ, ਮਾਲਕ ਦੇ, ਤਾਂ ਮਾਲਕ ਸੱਚੇ ਪਾਤਸ਼ਾਹ ਦਾ ਚਾਨਣਾ ਹੋ ਜਾਂਦਾ ਹੈ, ਮਾਲਕ ਦਾ ਪ੍ਰਕਾਸ਼ ਆਉਣਾ ਸ਼ੁਰੂ ਹੋ ਜਾਂਦਾ ਹੈ। ਮਾਲਕ ਦੇ ਸੱਚੇ ਪਾਤਸ਼ਾਹ ਗਰੀਬ ਨਵਾਜ ਪਿਤਾ ਜੀ ਦੇ ਨਾਲ ਰਹਿ ਰਹਿ ਕੇ, ਉਹਦੇ ਧਿਆਨ ਜੋੜ ਜੋੜ ਕੇ ਉਹਦਾ ਗਿਆਨ, ਬ੍ਰਹਮ ਗਿਆਨ ਜਿਹਨੂੰ ਕਹਿੰਦੇ ਨੇ, ਪ੍ਰਾਪਤ ਹੋਣਾ ਸ਼ੁਰੂ ਹੋ ਜਾਂਦਾ। ਸਤਿਗੁਰਾਂ ਨੇ ਕਿੰਨੇ ਸੋਹਣੇ ਬਚਨ ਕਹੇ ਗੁਰੂ ਨਾਨਕ ਸਾਹਿਬ ਜੀ ਨੇ, ਪੂਰੀ ਪੰਕਤੀ ਨੂੰ ਵਿਚਾਰਦੇ ਆ। ਗਿਆਨ ਧਿਆਨ ਗੁਣ ਅੰਕ ਸਮਾਣੇ, ਉਹਦੇ ਕੋਲ ਗਿਆਨ ਵੀ ਆ ਗਿਆ, ਧਿਆਨ ਵੀ ਆ ਗਿਆ, ਗੁਣ ਅੰਕ ਸਮਾਣੇ, ਉਹਦੇ ਹਿਰਦੇ 'ਚ ਗੁਣ ਸਮਾ ਗਏ। ਪਾਤਸ਼ਾਹ ਜੀ ਕਹਿੰਦੇ, ਪ੍ਰਭ ਭਾਣੇ ਤਾਂ ਭਾਇਆ। ਸਾਹਿਬ ਜੀ ਕਹਿੰਦੇ, ਉਹ ਪ੍ਰਭੂ ਨੂੰ ਭਾ ਗਿਆ, ਉਹ ਪ੍ਰਭੂ ਨੂੰ ਚੰਗਾ ਲੱਗ ਗਿਆ। ਇਹ ਤਾਂ ਉਹਦੇ ਵਿੱਚ ਇਹ ਚੀਜ਼ਾਂ ਆਈਆਂ, ਤਾਂ ਹੀ ਉਹਨੂੰ ਰੱਬ ਚੰਗਾ ਲੱਗਦਾ ਪਿਆ, ਉਹ ਪ੍ਰਭੂ ਨੂੰ ਭਾ ਗਿਆ। ਮੈਂ ਇੱਕ ਅਰਜ਼ ਕਰਾਂ, ਪਤਾ ਨਹੀਂ ਕਿਹੜਾ ਉਹਨੂੰ ਚੰਗਾ ਲੱਗ ਜਾਣਾ ਜੀ। ਅੱਜ ਜਦੋਂ ਤੁਸੀਂ ਮਾੜਾ ਕਹਿੰਦੇ ਪਏ ਹੋ, ਪਤਾ ਨਹੀਂ ਗੁਰੂ ਕੇ ਪਿਆਰਿਓ, ਉਹਨੇ ਕਿਹਨੂੰ ਆਪਣੇ ਤੇ ਹੱਥ ਰੱਖਣਾ ਤੇ ਉਹਨੇ ਆਪਣਾ ਬਣਾ ਲੈਣਾ, ਕਿਹਨੂੰ ਵਾਹਿਗੁਰੂ ਨੇ ਆਪਣਾ ਬਣਾ। ਇੱਥੇ ਸੰਸਾਰ 'ਚ ਕਬੀਰ ਸਾਹਿਬ ਜੀ ਦਾ ਇੱਕ ਬਚਨ ਹੈ, ਏਕ ਭਾਏ ਦੇਖੋ ਸਭ ਨਾਰੀ, ਕਿਆ ਜਾਣੋ ਸੋ ਕੌਣ ਪਿਆਰੀ। ਉਹ ਕਹਿੰਦੇ, ਮੈਂ ਤੇ ਇੱਕੋ ਨਜ਼ਰ ਨਾਲ ਸਾਰਿਆਂ ਨੂੰ ਵੇਖਦਾ, ਪਤਾ ਨਹੀਂ ਕਿਹੜੀ ਰੱਬ ਨੂੰ ਅੰਦਰੋਂ ਪਿਆਰੀ ਲੱਗਦੀ ਪਈ ਹੈ, ਤੇ ਜਾਂ ਪਿਆਰੀ ਲੱਗ ਜੇ ਤੇ ਪਿਆਰ ਵੱਲ ਪਤਾ ਹੀ ਨਹੀਂ। ਜਿਹਨੂੰ ਤੁਸੀਂ ਨਫ਼ਰਤ ਕਰਦੇ ਹੋ ਵੀ ਕਾਲਾ ਸ਼ਾਹ, ਸ਼ੂਦਰ ਜਿਹਾ, ਗਰੀਬ ਜਿਹਾ, ਝੋਪੜੀ 'ਚ ਰਹਿੰਦਾ ਪਿਆ, ਉਹਨੂੰ ਉਹ ਵੀ ਚੰਗਾ ਲੱਗ ਜਾਂਦਾ। ਉਹ ਉਹਦੇ ਨਾਲ ਦੋਸਤੀ ਪਾ ਕੇ ਉਹਨੂੰ ਮਾਲਕ ਗੁਣਾਂ ਨਾਲ ਜੋੜ ਦਿੰਦਾ ਹੈ, ਉਹਦੇ 'ਚ ਗੁਣ ਆ ਜਾਂਦੇ, ਗਿਆਨ ਧਿਆਨ ਆ ਜਾਂਦਾ, ਉਹ ਵਾਹਿਗੁਰੂ ਨੂੰ ਭਾ ਗਿਆ, ਨਾਮਦੇਵ ਭਾ ਗਏ, ਭਾ ਗਿਆ, ਛੀਂਬਾ ਭਾ ਗਿਆ, ਜੁਲਾਹਾ ਭਾ ਗਿਆ। ਵੇਖੋ ਤੁਸੀਂ, ਕਮਾਲ ਹੋ ਗਿਆ। ਉਹਨੇ ਥੋੜ੍ਹਾ ਦੇਖਣਾ ਮੁਸਲਮਾਨ ਹੈ ਕਿ ਹਿੰਦੂ ਹੈ, ਇਹ ਸ਼ੂਦਰ ਹੈ ਕਿ ਬ੍ਰਾਹਮਣ ਹੈ, ਸਿੱਖ ਹੈ ਕਿ ਕੌਣ ਹੈ, ਇਸਤਰੀ ਹੈ ਕਿ ਪੁਰਸ਼ ਹੈ, ਬੱਚਾ ਹੈ ਕਿ ਜਵਾਨ, ਉਹਨੂੰ ਧਰੂ ਤੇ ਪ੍ਰਹਲਾਦ ਛੋਟੇ ਛੋਟੇ ਬੱਚੇ ਭਾ ਗਏ, ਚੰਗੇ ਲੱਗ।
ਜਿਹੜਾ ਉਹਨੂੰ ਭਾ ਗਿਆ, ਉਹਦੇ ਕੋਲ ਗਿਆਨ ਵੀ ਆਏਗਾ, ਧਿਆਨ ਵੀ ਆਏਗਾ, ਉਹਦੇ ਹਿਰਦੇ 'ਚ ਪਰਮਾਤਮਾ ਦੇ ਗੁਣ ਸਮਾਉਣਗੇ। ਜਿਹੜਾ ਉਹਨੂੰ ਚੰਗਾ ਲੱਗ ਗਿਆ। ਕਈਆਂ ਨੇ ਕੋਸ਼ਿਸ਼ ਕੀਤੀ ਤਾਂ ਵੀ ਨਹੀਂ ਚੰਗੇ ਲੱਗੇ। ਕਬੀਰ ਮਹਿੰਦੀ ਕਰਕੇ ਘਾਲਿਆ ਆਪ, ਪਿਸਾਏ ਪਿਸਾਏ ਤੈ ਸਹਿ ਬਾਤ ਨਾ ਪੁੱਛੀਆਂ, ਕਬਹੂ ਨਾ ਲਾਈ ਪਾਏ। ਕਈਆਂ ਮਹਿੰਦੀ ਵਾਂਗੂ ਆਪਣੇ ਆਪ ਨੂੰ ਘਸਾ ਛੱਡਿਆ। ਬੜੇ ਤੀਰਥਾਂ ਤੇ ਹੋਏ, ਬੜੇ ਵਰਤ ਰੱਖੇ, ਬੜੀਆਂ ਪੂਜਾ ਕੀਤੀਆਂ, ਬਹੁਤ ਕੁਝ ਵਿਚਾਰਿਆਂ ਨੇ ਕੀਤਾ, ਪਾਠ ਬੜੇ ਗ੍ਰੰਥਾਂ ਦੇ ਕੀਤੇ, ਰੱਬ ਨੇ ਉਹਨਾਂ ਵੱਲ ਵੇਖਿਆ ਵੀ ਨਹੀਂ। ਤੇ ਇੱਕ ਨੇ ਕੁਛ ਵੀ ਨਹੀਂ ਕੀਤਾ ਤੇ ਚੱਕ ਕੇ ਉਹਦੀ ਬਾਂਹ ਫੜ ਕੇ ਆਪਣੇ ਕੋਲ ਲੈ ਗਿਆ। ਦੇਖ ਲਓ, ਇੱਕ ਨੇ ਕੁਛ ਵੀ ਨਹੀਂ ਕੀਤਾ, ਉਹਨਾਂ ਨੂੰ ਚੁੱਕ ਕੇ ਲੈ ਗਿਆ। ਮਹਾਰਾਜ ਨੇ ਬਾਣੀ 'ਚ ਗੁਰੂ ਤੇਗ ਬਹਾਦਰ ਸਾਹਿਬ ਨੇ ਦੋ ਦਾ ਨਾਂ ਆਪਣੇ ਸ਼ਬਦਾਂ 'ਚ ਕਈ ਵਾਰੀ ਲਿਆ। ਇੱਕ ਮਹਾਰਾਜ ਨੇ ਗਣਕਾ ਦਾ ਨਾਂ ਲਿਆ, ਇੱਕ ਅਜਾਮਲ ਦਾ ਨਾਂ ਲਿਆ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਣਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਗਣਕਾ ਤੇ ਵੇਸਵਾ ਸੀ, ਪਾਪਣ ਸੀ। ਭਾਈ ਗੁਰਦਾਸ ਨੇ ਪੌੜੀ ਲਿਖੀ ਹੈ, ਹੱਦ ਹੋ ਗਈ, ਉਹ ਰੱਬ ਨੂੰ ਚੰਗੀ ਲੱਗ ਗਈ, ਰੱਬ ਨੂੰ ਭਾ ਗਈ। ਰੱਬ ਨੇ ਸਾਧੂ ਭੇਜ ਦਿੱਤਾ ਇੱਕ, ਸਾਧੂ ਭੇਜ ਦਿੱਤਾ, ਸਾਧੂ ਦੇ ਬਰਾਂਡੇ 'ਚ ਖੜ੍ਹਾ ਹੋ ਗਿਆ। ਵੇਖੋ, ਮੀਂਹ ਪੈਂਦਾ ਪਿਆ ਸੀ, ਸਾਧੂ ਖੜ੍ਹਾ ਹੋ ਗਿਆ। ਸਾਧੂ ਨੂੰ ਉਹਨੇ ਆਸਰਾ ਦਿੱਤਾ, ਕਿਤੇ ਜਲ ਪਾਣੀ ਦੀ ਸੇਵਾ ਕਰ ਦਿੱਤੀ। ਸਾਧੂ ਜਾਣ ਲੱਗਾ, ਤੋਤਾ ਦੇ ਗਿਆ, ਮਹਾਰਾਜ ਦੀ ਬਾਣੀ 'ਚ ਲਿਖਿਆ, ਤੋਤਾ ਦੇ ਗਿਆ, ਇਹਨੂੰ ਰਾਮ ਰਾਮ ਪੜ੍ਹਾਇਆ ਕਰ, ਰਾਮ ਪੜ੍ਹਾ। ਸੂਆ ਪੜ੍ਹਾਵਤ ਗਣਕਾ ਉਧਰੀ, ਮਹਾਰਾਜ ਨੇ ਬਾਣੀ 'ਚ ਕਿਹਾ, ਸੂਏ ਨੂੰ ਪੜ੍ਹਾਉਂਦਿਆਂ, ਸੂਆ ਕਹਿੰਦੇ ਤੋਤਾ, ਉਹਨੂੰ ਰਾਮ ਰਾਮ ਜਪਾਉਂਦਿਆਂ ਹੋਇਆਂ ਉਹ ਵੇਸਵਾ ਜਿਹੜੀ ਸੀ, ਤਨ ਵੇਚਣ ਵਾਲੀ ਪੈਸੇ ਦੀ ਖਾਤਰ, ਅੱਜ ਉਹ ਤਰ ਗਈ। ਮਹਾਰਾਜ ਕਹਿ ਲੱਗੇ। ਦਾਤੇ ਨੇ ਉਸੇ ਸ਼ਬਦ 'ਚ ਅਖੀਰ ਤੇ ਨਾਂ ਲਿਖਿਆ ਅਜਾਮਲ ਦਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾਮਨ, ਤੈ ਵੀ ਉਤਰਸ ਪਾਰਾ। ਮਹਾਰਾਜ ਉਹਦਾ ਨਾਂ ਲਿਖਿਆ। ਸਾਹਿਬ ਜੀ ਕਹਿਣ ਲੱਗੇ, ਦੇਖੋ, ਅਜਾਮਲ ਪਾਪੀ, ਇਹ ਅੱਤ ਦੇ ਪਾਪ ਵੇਸਵਾਵਾਂ ਕੋਲ ਜਾਣ ਵਾਲਾ ਗੰਦਾ ਬੰਦਾ, ਇਹ ਵੀ ਰੱਬ ਨੂੰ ਭਾ ਗਿਆ। ਰੱਬ ਨੇ ਇਹਨੂੰ ਭਗਤੀ ਚ ਲਾ ਦਿੱਤਾ। ਵੇਖੋ ਵੀ, ਇਹਨੂੰ ਮਹਾਂਪੁਰਖਾਂ ਨੇ ਕਿਹਾ, ਤੇਰੇ ਪੁੱਤਰ ਹੋਣਾ, ਨਾਰਾਇਣ ਨਾਂ ਰੱਖ। ਇਹ ਨਾਰਾਇਣ ਨਾਰਾਇਣ ਜਪਾਉਂਦਾ। ਅੱਜ ਵਾਹਿਗੁਰੂ ਅਕਾਲ ਪੁਰਖ ਜੀ ਦੇ ਵਿੱਚ ਅਭੇਦ ਹੋ ਗਏ। ਇਹ ਮਾਲਕ ਦੀ ਖੇਡ ਹੈ ਜੀ।
ਗੀਤ ਨਾਦ ਕਵਿਤ ਕਵੇ, ਸੁਨ ਰਾਮ ਨਾਮ ਦੁਖ ਭਾਗੈ।
ਮਹਾਰਾਜ ਕਹਿੰਦੇ ਉਹਨਾਂ ਨੇ ਰੱਬ ਦੇ ਗੀਤ ਸੁਣੇ, ਰੱਬ ਦੀ ਸਿਫਤ ਸਲਾਹ ਸੁਣੀ। ਸੱਚੇ ਪਾਤਸ਼ਾਹ ਜੀ ਕਹਿੰਦੇ, ਗੀਤ ਨਾਦ ਕਵਿਤ ਕਵੇ ਸੁਣ। ਉਹਨਾਂ ਨੇ ਰੱਬ ਦੀਆਂ ਕਵਿਤਾ, ਰੱਬ ਦੇ ਗੀਤ, ਰੱਬ ਦੀ ਸਿਫਤ ਸਲਾਹ ਇਹ ਸੁਣੀ, ਰਾਮ ਨਾਮ ਸੁਣਿਆ, ਉਹਨਾਂ ਦੇ ਦੁੱਖ ਭੱਜ ਗਏ।
ਦੁੱਖ ਭੱਜ। ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਸੁਣਨਾ। ਸੁਣਿਆ ਦੁੱਖ ਪਾਪ ਕਾ ਨਾਸ, ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ। ਜਿੰਨਾ ਜਪਜੀ ਬੋਲਦੇ ਹੋ, ਕੰਨਾਂ ਤੋਂ ਸੁਣਨਾ, ਸੁਣਨਾ, ਕੀਰਤਨ ਕਰਨਾ ਤੇ ਸੁਣਨਾ, ਰੱਬ ਦਾ ਨਾਮ ਬੋਲਣਾ ਤੇ ਸੁਣਨਾ। ਤੁਸੀਂ ਸੁਣਦੇ ਜਾਇਓ, ਸੁਣਦੇ ਜਾਇਓ, ਮਹਾਰਾਜ ਕਹਿੰਦੇ ਤੇਰੇ ਦੁੱਖ ਭੱਜ ਜਾਣੇ। ਸੁਣਿਆ ਦੁੱਖ ਪਾਪ ਕਾ ਨਾਸ, ਨਾਨਕ ਭਗਤਾਂ ਸਦਾ ਵਿਗਾਸ। ਤੁਸੀਂ ਸੁਣਿਆ ਨਾ, ਇਹ ਸੁਣਨ ਨਾਲ ਤੁਹਾਡੇ ਪਾਪ ਨਾਸ ਹੁੰਦੇ ਵੇ। ਪਾਪ ਤੋਂ ਬਾਅਦ ਦੁੱਖ ਆਂਦਾ ਜੀ, ਪਾਪ ਪਹਿਲਾਂ ਹੁੰਦਾ, ਦੁੱਖ ਬਾਅਦ ਚ ਆਂਦਾ। ਮੈਂ ਪਾਪ ਹੀ ਨਹੀਂ ਕਰਾਂਗਾ, ਦੁੱਖ ਕਿਉਂ ਆਏਗਾ? ਤੇ ਜੇ ਪਾਪ ਨਾਸ ਹੋ ਜੇ, ਪਾਪ ਜਾਂ ਤੇ ਭੋਗ ਲਓ, ਜਿਹੜੇ ਪਰਮਾਤਮਾ ਨੇ ਆਪਾਂ ਪਾਪ ਕੀਤੇ, ਪਰਮਾਤਮਾ ਉਹਦੀ ਸਜ਼ਾ ਭੇਜ ਦੇਗਾ। ਜਾਂ ਤੇ ਉਹ ਕਰ ਲਓ ਕੰਮ ਵੀ ਸਜ਼ਾ ਭੋਗ ਲਓ, ਤੇ ਜੇ ਉਹ ਨਹੀਂ ਕਰਨਾ ਤੇ ਫਿਰ ਸੌਖਾ ਕੰਮ ਕਰ ਲਓ। ਆਹ ਜਿਹੜਾ ਕਰਦੇ ਪਏ ਹੋ, ਕਥਾ ਹੋ ਰਹੀ, ਕੰਨਾਂ 'ਚ ਸੁਣਦੇ ਪਏ ਹੋ, ਪਾਪ ਨਾਸ ਹੋ ਗਿਆ, ਪਾਪ ਨਾਸ ਹੋ ਗਿਆ। ਮਹਾਰਾਜ ਕਹਿੰਦੇ ਸੂਲੀ ਤੋਂ ਸੂਲ ਰਹਿ ਗਿਆ। ਆਏ, ਇਹ ਫਾਇਦੇ ਹੁੰਦੇ ਜੇ, ਇਹ ਫਾਇਦੇ ਹੁੰਦੇ ਜੇ ਸੁਣਨ ਦੇ। ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸੱਚੀ ਬਾਣੀ ਨੂੰ ਸੁਣੋ ਆਪਣੇ ਕੰਨਾਂ ਦੇ ਵਿੱਚ। ਤੁਸੀਂ ਸੁਣੀ ਜਾਇਓ, ਸੁਣੀ ਜਾਇਓ, ਸੁਣ ਸੁਣ ਕੇ ਵੇਖੋ ਮਹਾਰਾਜ ਨੇ ਕੀ ਕਹਿਤਾ, ਦੁੱਖ ਭੱਜ ਗਏ, ਦੁੱਖ ਭੱਜ ਗਏ। ਕਿੱਡਾ ਪਿਆਰਾ ਬਚਨ ਹੈ ਮਹਾਰਾਜ ਸੱਚੇ ਪਾਤਸ਼ਾਹ, ਰਾਮ ਨਾਮ ਦੁੱਖ ਭਾਗੇ। ਰਾਮ ਨਾਮ ਸੁਣ ਕੇ ਗੁਰੂ ਕੇ ਪਿਆਰੋ, ਉਹਦੀ ਸਿਫਤ ਸਲਾਹ ਸੁਣ ਕੇ ਅਕਾਲ ਪੁਰਖ ਵਾਹਿਗੁਰੂ ਦੀ, ਦੁੱਖ ਜਿਹੜੇ ਨੇ ਭੱਜ ਗਏ ਜੀ।
ਨਾਨਕ ਸਾ ਧਨ ਨਾਹ ਪਿਆਰੀ, ਅਬ ਭਗਤੀ ਪਿਰ ਆਗੈ।
ਸਤਿਗੁਰੂ ਜੀ ਨੇ ਬਚਨ ਲਿਖਿਆ, ਨਾਨਕ ਸਾ ਧਨ ਨਾਹ ਪਿਆਰੀ। ਧਨ ਕਹਿੰਦੇ ਜੀ ਇਸਤਰੀ ਨੂੰ, ਧਨ ਦੌਲਤ ਵਾਸਤੇ ਵੀ ਆਇਆ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਧਨ ਇਸਤਰੀ ਲਈ ਵੀ ਆਇਆ। ਇਸਤਰੀ ਆਪਾਂ ਜੀਵ ਰੂਪੀ ਜਿਹੜੀ ਨਾ, ਇਸਤਰੀਆਂ ਗੁਰੂ ਕੇ ਪਿਆਰ, ਇਸਤਰੀ। ਨਾਨਕ ਸਾ ਧਨ ਨਾਹ ਪਿਆਰੀ। ਨਾਹ ਕਹਿੰਦੇ ਨੇ ਖਸਮ ਨੂੰ, ਵਾਹਿਗੁਰੂ ਅਕਾਲ ਪੁਰਖ ਜੀ ਨੂੰ। ਇਹ ਪਿਆਰੀਆਂ ਲੱਗੀਆਂ। ਅਬ ਭਗਤੀ ਪਿਰ ਆਗੇ। ਇਹ ਕਿਉਂ ਪਿਆਰੀਆਂ ਲੱਗੀਆਂ ਜੀ? ਦੱਸੋ। ਮਹਾਰਾਜ ਦੱਸਦੇ ਪਏ ਨੇ ਗੁਰੂ ਨਾਨਕ ਸਾਹਿਬ ਜੀ, ਇਹਨਾਂ ਨੇ ਆਪਣਾ ਭਗਤੀ ਵਾਲਾ ਹਿਰਦਾ ਉਹ ਪਰਮਾਤਮਾ ਦੇ ਅੱਗੇ ਰੱਖ ਦਿੱਤਾ। ਲੈ ਪਰਮਾਤਮਾ, ਤੂੰ ਭਗਤੀ ਮੰਗਦਾ ਨਾ, ਗੋਬਿੰਦ ਭਾਉ ਭਗਤ ਦਾ ਭੁੱਖਾ। ਭਾਈ ਗੁਰਦਾਸ ਜੀ ਕਹਿੰਦੇ, ਗੋਬਿੰਦ ਨੂੰ ਵੀ ਭਾਉ ਭਗਤੀ ਚਾਹੀਦੀ, ਲਿਆ ਭਾਉ ਭਗਤੀ। ਕਹਿੰਦਾ, ਲਓ ਜੀ, ਮੈਂ ਭਾਉ ਭਗਤੀ ਵਾਲਾ ਹਿਰਦਾ ਆਪਣੇ ਅੱਗੇ ਰੱਖ ਦਿੰਦਾ ਤੁਹਾਡੇ। ਨਾਨਕ ਸਾ ਧਨ ਨਾਹ ਪਿਆਰੀ, ਨਾਹ ਕਹਿੰਦੇ ਖਸਮ ਨੂੰ, ਉਹ ਇਸਤਰੀ ਖਸਮ ਨੂੰ ਪਿਆਰੀ ਲੱਗੀ। ਅਬ ਭਗਤੀ ਪਿਰ ਆਗੇ, ਉਹਨੇ ਪਤੀ ਦੇ ਅੱਗੇ, ਪਿਰ ਆਗੇ, ਪਤੀ ਦੇ ਅੱਗੇ ਭਗਤੀ ਵਾਲਾ ਹਿਰਦਾ ਰੱਖ ਦਿੱਤਾ।
ਸਾਡੇ ਕੋਲ ਹਿਰਦੇ ਹੀ ਦੂਜੇ ਨੇ, ਉਹ ਕੀ ਰੱਖਾਂਗੇ ਪਤੀ ਅੱਗੇ? ਪਤੀ ਕਹਿੰਦਾ, ਇਹ ਮੈਨੂੰ ਇਹ ਨਹੀਂ ਚਾਹੀਦਾ। ਬੜੇ ਬੜੇ ਲੈ ਕੇ ਗਏ ਹਿਰਦੇ। ਰੱਬ ਕਹਿੰਦਾ, ਭਗਤੀ ਵਾਲਾ, ਪ੍ਰੇਮਾ ਭਗਤੀ ਵਾਲਾ ਹਿਰਦਾ ਲਿਆ, ਉਹ ਮੇਰੇ ਅੱਗੇ ਰੱਖ। ਉਹ ਰੱਖੇਗਾ ਤੇ ਫਿਰ ਜੀਵਨ ਧੰਨ, ਫਿਰ ਜੀਵਨ ਤੇਰਾ ਸਫਲ ਹੋ ਜਾਏਗਾ। ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ। ਬੋਲਦਿਆਂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਬਚਨਾਂ ਦੀ ਵਿਚਾਰ ਕਰਦਿਆਂ ਹੋਈ ਸਭ ਭੁੱਲ ਚੁੱਕ ਦੀ ਖਿਮਾ। ਸਮਾਂ ਸਮਾਪਤ ਹੈ, ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ ਕਿ ਰਲ ਮਿਲ ਕੇ ਆਪ ਜੀ ਗੁਰੂ ਕੇ ਪਿਆਰ ਵਾਲਿਓ ਸਤਿਗੁਰੂ ਪਾਤਸ਼ਾਹ ਜੀ ਦੇ ਕੀਰਤਨ ਦੇ ਨਾਲ ਜੁੜੋ। ਜਥਾ ਆ ਗਿਆ, ਤੁਸੀਂ ਕਰਨਾ।